ਸੋਹਣਾ ਲੱਗ ਰਿਹਾ।
ਇਹਨਾਂ ਦੇ ਆਉਂਦੀ ਹੁੰਦੀ ਆ ਕਾਲੇ ਇੱਕ।
ਕਾਲੇ ਹੈਗਾ ਮਹਿੰਦੀ ਕਲਰ ਗੁੜੀਆ ਦੇ ਗੁੜੀਆ।
ਆ ਤਾਂ ਗਰਮ ਸੂਟ ਲੱਗਦੇ।
ਆਦੇ ਆ ਵੀ ਗ੍ਰੀਨ ਦੇਖ ਕਿੰਨਾ ਸੋਹਣਾ।
ਇੱਥੋਂ ਲਵੇਂਗੀ ਕਮੀਜ਼?
ਦੇਖ।
ਆ ਜਾ ਦੇਖਦੀ ਹਾਂ।
ਕਾਲੇ ਨਾਲ ਕਾਲਾ ਲਵੇਂਗੀ?
ਮੈਂ ਫੋਟੋ।
ਲਓ ਜੀ, ਸ਼ਾਦਾਬ ਵੀਰੇ ਦੇ ਆ ਗਏ ਆਪਾਂ। ਬਾਈ, ਕੀ ਆਇਆ ਨਵੀਂ ਵੈਰਾਈਟੀ ਕੁਛ?
ਮੁਹੰਮਦ।
ਹੋਰ ਕੁਛ?
ਇੱਕ ਮਿੰਟ ਰਾਜੇ, ਇਹਨੂੰ ਉੱਪਰ ਨੂੰ ਕਰੀ, ਇਹਨੂੰ ਉੱਪਰ ਨੂੰ ਕਰੀਓ ਰਾਜੇ, ਇੱਕ ਮਿੰਟ, ਮੈਂ ਇਹਦੀ ਫੋਟੋ ਲੈ ਲਵਾਂ। ਫੋਟੋ ਐ ਵੀਡੀਓ ਕਾਲ ਤਾਂ ਵਧੀਆ ਠੀਕ ਨਹੀਂ ਪਤਾ ਲੱਗ ਰਿਹਾ।
ਆਹ ਕੀ ਕੱਪੜਾ ਗਾ? ਚੁੰਡੀ ਜੀ।
ਇੱਕ ਤੇ ਦੂਸਰਾ ਆਹ ਵਾਲਾ ਨਾ।
ਚੁੰਡੀ ਜੀ ਕੀ ਕੱਪੜਾ? ਡਿਜ਼ਾਈਨ ਕਿੰਨੇ ਨੇ?
ਅਤੇ ਵਾਈਟ ਵੀ ਪਿਆ ਨਾ।
ਹੂੰ।
ਵਾਈਟ ਵੀ ਹੈ।
ਵਾਈਟ ਕਿੱਥੇ ਆ ਇਹ? ਹਾਂ, ਵਾਈਟ ਵੀ ਕਿੰਨਾ ਪਿਆਰਾ ਗਾ।
ਇਹਦੇ ਨਾਲ ਪਲੇਨ ਸਲਵਾਰ ਦੇ ਦੂੰ ਵਾਈਟ ਨਾਲ।
ਕਿੰਨੇ ਰੁਪਏ ਦਾ ਸੂਟ ਆ ਇਹ?
350 ਦਾ ਕਮੀਜ਼ ਆ।
ਇਹ ਚ ਉਹਦੇ ਬਾਲੇ ਕਲਰ ਨਹੀਂ ਪਏ ਸੀ।
350 ਦਾ ਕਮੀਜ਼ ਆ।
ਹਨਾ।
अभी फोटो जो निकल रहा देख लो भैया, फिर कौन सा लेना ले आज डाल दो लो।
ਨਾ ਨਾ, ਖੱਟੇ ਖੁੱਟੇ ਜੇ ਨਹੀਂ ਲੈਣੇ ਹੈਗੇ। ਹੂੰ ਹੂੰ। ਉਹ ਫਰੋਜ਼ ਕਿਵੇਂ ਸੀ ਜਿਹੜਾ ਉਹ ਥੱਲੇ ਪਿਆ ਫੁੱਲਾਂ ਜਿਹਾ ਵਾਲਾ? ਹਾਂ।
ਇਹ ਵੀ ਸੋਹਣਾ ਹਨਾ।
इतना प्यारा डिजाइन है।
ਬਹੁਤ ਸੋਹਣਾ ਡਿਜ਼ਾਈਨ।
अब बार बार डिजाइन है।
ਹੈ।
ਸੋਹਣਾ ਡਿਜ਼ਾਈਨ।
ਹੋਰ ਦੇਖ ਲਓ ਜਿੰਨੀ ਗਾ ਚਾਹੁੰਦਾ ਕੋਈ।
आपको पसंद है तेरे।
ਕਿਹੜਾ? ਨਾ, ਇਹ ਤਾਂ ਬਾਲਾ ਦਾਨਾ ਜਿਹਾ। ਪਿੰਕ ਵੀ ਨਹੀਂ ਸੋਹਣਾ ਲੱਗਣਾ ਇਹਨੂੰ।
ਇੱਕ ਆਹ ਵਿੱਚ ਜੇ ਪਿਆ ਗਾ ਸੀ ਗ੍ਰੀਨ।
ਕਢਵਾ ਲਾ ਨਾ।
ਪੀਲੇ ਆ, ਪੀਲੇ ਦੇ ਥੱਲੇ ਵਿੱਚ ਜੇ ਸੀ ਗ੍ਰੀਨ। ਇੱਧਰ ਇੱਧਰ ਵੀਰੇ, ਇੱਧਰ ਇੱਧਰ।
दिखावा।
ਨਾ ਬਸ, ਇਹ ਤਾਂ ਫਿਰ
हाँ, सोना है ये वाला, इसमें प्लेन सलवार मिला दूंगा।
ਦੇਖ ਲੈ।
अब पूरा सूट भी ले सकते हो आप ही है।
ਸੂਟ ਕਿੰਨੇ ਦਾ?
700।
ਕਿੰਨੇ ਦਾ?
ਸੂਟ ਲਾ ਦੇ 5-500 ਦਾ, 5-500 ਦੇ।
पहले वाले रेट हो जरा 350 तमीज है।
ਉਹ ਫੇਰ
700 सूट नहीं हो जाता, 1000 रुपया सूट बेच रहे हैं।
आपके रेट बने हुए नहीं तो 1000 का सूट।
हाँ।
ਨਾ ਵੀ।
हमारे रेट से तो दे दिया।
ਲੈ ਲਓ ਸ਼ਰਟ।
भी नहीं है।
ਯਾਰ ਤਾਂ ਆਹੋ ਜਿਹਾ ਰੰਗ ਆ। ਜਾਮਨੀ।
तो फिर जामनी ले लो भाई।
ਹੋਰ ਦੇ ਦਿਓ ਜਾਮਣੀ ਦੇ ਵਿੱਚ।
ਨਹੀਂ ਮਿਲਦਾ।
ਇਹੀ ਆ ਕਿਹੜਾ?
ਆਹਾ ਜਾਮਣੀ।
सेम ही है, सोना है जामनी।
ਉਹ ਸਲਵਾਰ ਨਾਲ ਨਹੀਂ ਨਾ ਮਿਲਣਾ ਜਿਹੜੀ ਸਲਵਾਰ ਆ।
सलवार जामनी तो तुम्हारी जामनी नाले तो मिलना।
ਇਹਦਾ ਪ੍ਰਿੰਟ ਨਹੀਂ ਸੋਹਣਾ।
आ ले ले फिर।
ਨਾ, ਇਹ ਰੰਗ ਹੀ ਨਹੀਂ ਮਿਲਦਾ ਫਿਰ।
आ जा तो फिर। अरे ये वाला ये ले ले तुम इसे।
ਇਹੀ ਕਲਰ।
इसमें प्लेन सलवार में मिला दूंगा।
ਉਹ ਵੀ ਸੋਹਣਾ ਰੰਗ ਤਾਂ ਅੰਗੂਰੀ ਦਾ।
ਆਂਟੀ, ਅੰਗੂਰੀ ਨਾਲੋਂ ਆਹ ਸੋਹਣਾ ਲੱਗੂਗਾ।
ਪ੍ਰਿੰਟ ਹੋਊ ਅੰਗੂਰੀ ਚ। ਕਿਹੜਾ ਤੇਰੀ ਮੰਮੀ ਨੇ ਕਿਹੜਾ ਪਸੰਦ ਕਰਿਆ? ਮੈਂ ਤਾਂ ਕੋਈ ਨਹੀਂ ਕਰਿਆ।
ਇਹਨੇ ਤਾਂ ਕੁਝ ਨਹੀਂ ਕਰਿਆ।
ਆਹ ਗੱਲ ਸਹੀ ਹੈ।
ਇਹਨੇ ਤਾਂ ਹਜੇ ਕੁਝ ਨਹੀਂ ਕਰਿਆ।